ਅੱਛਾ, ਕੀ ਗੱਲ, ਤੁਸੀਂ ਨੇ ਸਾਨੂੰ ਕੁੜੀਆਂ ਨੂੰ ਨਸ਼ਾ ਛਡਾਊ ਕੇਂਦਰ ਸਮਝ ਰੱਖਿਆਗਾ? ਜਦ ਇੰਨੇ ਸਾਲਾਂ ਤੋਂ ਤੁਹਾਡਾ ਮੁੰਡਾ ਤੁਹਾਡੇ ਤੋਂ ਨਹੀਂ ਸੁਧਰਿਆ, ਮੈਂ ਕੱਲ ਦੀ ਆਈ ਉਹਨੂੰ ਕਿੱਥੋਂ ਸੁਧਾਰ ਦੂੰਗੀ? ਆ ਜੋੜੇ ਤੁਹਾਡੇ ਮੂਹਰੇ ਹੱਥ, ਨਾ ਹੀ ਪਿਓ ਤੇ ਇੱਜ਼ਤ ਆਪਣੇ ਮੁੰਡੇ ਨੂੰ।
ਉਹ ਸਾਲਿਆ, ਚਿੱਟੇ ਵਰਗੀ ਤੇਰੀ ਜਨਾਨੀ ਐ, ਤੂੰ ਘਰੇ ਜਾ, ਉਰੇ ਦੱਸ ਕੀ ਮੰਗਦਾ ਸਾਡੇ ਕੋਲੇ? ਫਿਰ ਕਹਿੰਦਾ ਯਾਰਾਂ ਨੇ ਵਿਗਾੜਤਾ ਇਹ।
ਦੱਸ ਕਿੰਨਾ ਟਾਈਮ ਹੋ ਗਿਆ, ਮੁੰਡਾ ਅਜੇ ਤੱਕ ਨਹੀਂ ਆਇਆ ਹੈਗਾ, ਰਿਸ਼ਤੇਦਾਰ ਵੀ ਸਾਰੇ ਚਲੇ ਗਏ। ਦੱਸ ਕੁੜੀ ਕੀ ਸੋਚਦੀ ਹੋਊਗੀ? ਇੱਕ ਇਹ ਮੁੰਡੇ ਨੇ ਮੈਨੂੰ ਦੁਖੀ ਕਰਿਆ ਪਿਆ। ਇਹੋ ਜਿਹੇ ਮੁੰਡੇ ਨੇ ਨਾਲ ਦੇ ਜਿਨ੍ਹਾਂ ਨੂੰ ਆਏ ਨਹੀਂ ਹੈਗਾ ਵੀ ਅੱਜ ਤਾਂ ਟਾਈਮ ਨਾਲ ਘਰੇ ਜਾਣ ਦੇ ਦੇਣ। ਕੀ ਕਰਾਂ ਮੈਂ ਹੁਣ, ਮੁੰਡੇ ਨੇ ਵੀ ਮੈਨੂੰ ਦੁਖੀ ਕਰ ਲਿਆ। ਦੇਖਾਂ ਮੈਂ ਹੀ ਜਾਵਾਂ ਕੁੜੀ ਕੋਲ, ਕੀ ਸੋਚੂਗੀ ਵੀ ਮੇਰੇ ਕੋਲ ਤਾਂ ਮਾਂ ਵੀ ਨਹੀਂ ਆਈ ਹੈਗੀ।
ਮੰਮੀ, ਆਜੋ ਬੈਠ ਜਾਓ।
ਪੁੱਤ ਤੂੰ ਪੈ ਜਾਂਦੀ, ਥੱਕ ਗਈ ਹੋਏਂਗੀ, ਕੱਦੀ ਬੈਠੀ ਆ।
ਕੋਈ ਗੱਲ ਨਹੀਂ ਮੰਮੀ, ਅੱਜ ਮੈਨੂੰ ਨੀਂਦ ਨਹੀਂ ਆ ਰਹੀ ਸੀਗੀ।
ਅੱਛਾ ਪੁੱਤ, ਤੂੰ ਆਰਾਮ ਕਰ ਲੈ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੀ, ਠੀਕ ਆ ਨਾ? ਮਨੀ ਦਾ ਕੀ ਪਤਾ ਜੇ ਕਦ ਕਾਵੇ।
ਕਿਉਂ ਮੰਮੀ ਜੀ, ਉਹ ਬਾਹਰ ਗਏ ਨੇ ਕਿਤੇ?
ਹਾਂ ਪੁੱਤ, ਉਹ ਆਪਣੇ ਦੋਸਤਾਂ ਕੋਲ ਚਲੇ ਗਿਆ ਹੋਣਾ, ਉਹਨਾਂ ਨੇ ਫੋਨ ਕਰਕੇ ਬੁਲਾ ਲਿਆ ਹੋਣਾ। ਤੈਨੂੰ ਪਤਾ ਤਾਂ ਹੈ ਵਿਆਹ ਦੀ ਪਾਰਟੀ ਮੰਗਦੇ ਹੋਣੇ ਨੇ, ਉੱਥੇ ਪਾਰਟੀ ਕਰਨ ਲੱਗ ਗਿਆ ਹੋਣਾ। ਕੋਈ ਗੱਲ ਨਹੀਂ, ਆ ਜਾਂਦਾ, ਤੂੰ ਪੈ ਜਾ।
ਠੀਕ ਹੈ ਮੰਮੀ ਜੀ।
ਜੇ ਕੁਝ ਖਾਣਾ ਪੀਣਾ ਤਾਂ ਮੈਨੂੰ ਦੱਸ ਦੇ।
ਨਹੀਂ ਨਹੀਂ, ਮੈਨੂੰ ਭੁੱਖ ਨਹੀਂ ਹੈਗੀ।
ਠੀਕ ਹੈ, ਮੈਂ ਉਹ ਬਾਹਰੇ ਪਈ ਆ ਪੁੱਤ, ਮੈਨੂੰ ਦੱਸ ਦੀ, ਠੀਕ ਆ, ਜੇ ਕੋਈ ਕੰਮ ਹੋਇਆ।
ਠੀਕ ਹੈ ਮੰਮੀ। ਹਾਂ, ਇਹ ਵੀ ਹੋ ਸਕਦਾ, ਯਾਰਾਂ ਦੋਸਤਾਂ ਦੇ ਵਿੱਚ ਬੰਦੇ ਨੂੰ ਟਾਈਮ ਲੱਗ ਹੀ ਜਾਂਦਾ। ਮੈਂ ਵੀ ਪਤਾ ਨਹੀਂ ਕੀ ਕੀ ਸੋਚੀ ਜਾਂਦੀ ਹੈਗੀ। ਚਲ ਦੇਖੀ ਜਾਊਗੀ, ਐਨੇ ਮੈਂ ਬਿੰਦ ਘੜੀ ਆਰਾਮ ਕਰ ਲੈਂਦੀ ਹਾਂ, ਆ ਜਾਣਗੇ ਜਦੋਂ ਉਹਨਾਂ ਨੇ ਆਉਣਾ ਹੋਇਆ।
ਜੀ ਸੁਣਦੇ ਨਹੀਂ?
ਹਾਂ।
ਕੀ ਹੋਇਆ ਤੁਹਾਨੂੰ?
ਹਾਂ।
ਠੀਕ ਹੋ ਤੁਸੀਂ?
ਉਹ ਠੀਕ ਆ ਯਾਰ, ਸੌਂ ਜਾ ਤੂੰ।
ਰੋਟੀ ਲਿਆਵਾਂ ਤੁਹਾਡੇ ਲਈ?
ਉਹ ਯਾਰ, ਤੈਨੂੰ ਕਿਹਾ ਨਾ ਨਹੀਂ ਖਾਣੀ ਰੋਟੀ, ਬਹਿ ਜਾ। ਦਿਮਾਗ ਖਰਾਬ ਕੀਤਾ ਓਏ। ਗੱਲਾਂ ਵਿੱਚ ਤੂੰ ਰੋਟੀ ਖਾਣੀ।
ਮੰਮੀ ਜੀ ਉਰੀ ਸੋ ਗਏ। ਮੰਮੀ ਜੀ।
ਹਾਂ ਪੁੱਤ।
ਕੀ ਹੋ ਗਿਆ, ਤੁਸੀਂ ਇੱਥੇ ਪਏ ਹੋ, ਮੰਜਾ ਨਹੀਂ ਡਾਹਿਆ ਤੁਸੀਂ ਨੇ?
ਪੁੱਤ, ਮੈਨੂੰ ਤਾਂ ਉਰੀ ਨੀਂਦ ਆ ਗਈ। ਉੱਠ ਗਈ ਤੂੰ?
ਹਾਂਜੀ ਹਾਂ, ਮੈਂ ਤਾਂ ਉੱਠ ਗਈ।
ਦੱਸ, ਮੇਰੀ ਤਾਂ ਅੱਖ ਵੀ ਨਹੀਂ ਖੁੱਲੀ ਹੈਗੀ ਅੱਜ, ਥੱਕੀ ਹੋਈ ਤੀ ਨਾ, ਪਤਾ ਹੀ ਨਹੀਂ ਲੱਗਿਆ ਕਦ ਸਵੇਰ ਹੋ ਗਈ।
ਹਮ, ਚਲੋ ਕੋਈ ਨਹੀਂ ਮੰਮੀ ਜੀ, ਤੁਸੀਂ ਆਰਾਮ ਕਰੋ।
ਤੂੰ ਪੁੱਤ ਨਹੀਂ, ਆਰਾਮ ਨਹੀਂ ਕਰਨਾ, ਤੂੰ ਨਹਾ ਲੈ, ਮੈਂ ਚਾਹ ਬਣਾਉਣੀ ਆ।
ਮੰਮੀ ਜੀ, ਤੁਸੀਂ ਕਿਉਂ ਚਾਹ ਬਣਾਉਣੀ ਆ? ਚਾਹ ਮੈਂ ਆਪੇ ਬਣਾ ਲੂੰਗੀ।
ਨਾ ਪੁੱਤ, ਤੂੰ ਕਿੱਥੇ ਚਾਹ ਬਣਾਏਂਗੀ? ਨਾਲੇ ਮਨੀ ਨੂੰ ਠਾਲ ਲਾ, ਆਪਾਂ ਮੱਥਾ ਵੀ ਟੇਕ ਕੇ ਆਉਣਾ ਸਾਜਰੇ। ਨਹਾ ਕੇ ਤਿਆਰ ਹੋ ਜਾਓ, ਮੈਂ ਚਾਹ ਬਣਾਉਣੀ ਆ, ਫੇਰ ਕਰਾਵਾਂਗੇ। ਕੋਈ ਗੱਲ ਨਹੀਂ, ਫੇਰ ਤਾਂ ਇਹੀ ਕੰਮ ਕਰਨਾ ਸਾਰਾ।
ਠੀਕ ਹੈ ਮੰਮੀ ਜੀ, ਐਨੇ ਮੈਂ ਤਿਆਰ ਹੋ ਜਾਂਦੀ ਹਾਂ।
ਹਾਂ ਪੁੱਤ, ਹੋ ਜਾ ਤਿਆਰ, ਮੈਂ ਬਣਾਉਣੀ ਆ ਚਾਹ।
ਜੀ ਸੁਣਦੇ ਨਹੀਂ? ਮੈਂ ਕਿਹਾ ਉੱਠ ਖੜੋ, ਟਾਈਮ ਦੇਖ ਲਓ ਕਿੰਨਾ ਹੋ ਗਿਆ। ਮੰਮੀ ਨੇ ਕਿਹਾ ਵੀ ਉਹਨਾਂ ਨੂੰ ਜਾ ਕੇ ਠਾ ਦੇ, ਆਪਣੇ ਮੱਥਾ ਟੇਕ ਕੇ ਆਉਣਾ।
ਫੇਰ ਹੋ ਗਈ।
ਤੇ ਹੋਰ ਹੁਣ ਕੀ ਨਾ।
ਉਹ ਮੈਂ ਯਾਰ ਹੁਣੇ ਤਾਂ ਪਿਆ ਸੀ।
ਚਲੋ ਉੱਠ ਜਾਓ ਤੁਸੀਂ।
ਕੋਈ ਨਾ, ਚੱਲ ਗਿਆ।
ਠੀਕ ਹੈ ਜੀ।
ਇਹ ਸਾਲਾ ਹੁਣੇ ਤਾਂ ਪਏ ਸੀ ਯਾਰ। ਚੱਲ ਕੋਈ ਨਾ, ਨਾ ਉੱਠਿਆ ਤਾਂ ਮਾਤਾ ਬੋਲੂਗੀ।
ਨਾ ਉੱਠ ਗਿਆ ਮੁੰਡਿਆ?
ਹਾਂ ਮੈਂ ਉੱਠ ਗਿਆ।
ਨਾ ਮੇਰੀ ਗੱਲ ਸੁਣ, ਰਾਤ ਤੂੰ ਅੱਧੀ ਰਾਤ ਕਰਕੇ ਆਇਆ, ਹੁਣ ਤਾਂ ਮਾੜੀ ਮੋਟੀ ਸ਼ਰਮ ਕਰ ਲਾ, ਤੇਰਾ ਵਿਆਹ ਹੋ ਗਿਆ, ਟਾਈਮ ਨਾਲ ਘਰੇ ਆ ਜਾਇਆ ਕਰ।
ਉਹ ਮਾਤਾ ਵੀ ਲੇਟ ਹੋ ਗਿਆ ਰਾਤ, ਤੈਨੂੰ ਪਤਾ ਹੈ ਤਾਂ ਜਿੱਤੇ ਹੋਰਾਂ ਦਾ, ਉਹਨਾਂ ਹੁਣ ਨਹੀਂ ਦਿੱਤਾ।
ਨਾਲੇ ਨਹਾ ਲਾ ਛੇਤੀ, ਕੱਪੜੇ ਪਾ ਲਾ, ਮੱਥਾ ਟੇਕਣ ਜਾਣਾ।
ਮੇਰੇ ਤੋਂ ਨਹੀਂ ਜਾਇਆ ਜਾਂਦਾ, ਤੁਸੀਂ ਆਪੇ ਹੀ ਜਾਇਓ।
ਨਾ ਕਿਉਂ ਨਹੀਂ ਜਾ ਹੁੰਦਾ ਤੇਤੋਂ?
ਉਹ ਮਾਤਾ ਕਿਉਂ ਬਹਿ ਗਈ ਸਵੇਰੇ ਸਵੇਰੇ, ਵਗ ਜਾਓ, ਮੈਂ ਕਿਤੇ ਕੰਮ ਜਾ ਕੇ ਆਉਣਾ।
ਮੇਰੀ ਗੱਲ ਸੁਣ ਲਾ, ਹੁਣ ਉਹ ਬਹੂ ਦੇ ਸਾਹਮਣੇ ਜਲੂਸ ਜਿਹਾ ਨਾ ਕੱਢ। ਮੇਰਾ ਮਾੜਾ ਮੋਟਾ ਕਹਿਣੇ ਚ ਆ ਜਾ, ਹੁਣ ਜਿਹੜਾ ਕੁਝ ਕਰਨਾ ਤੀ ਕਰ ਲਿਆ ਤੈਂ, ਠੀਕ ਆ ਨਾ? ਹੁਣ ਮਾੜਾ ਮੋਟਾ ਸੁਧਰ ਜਾ, ਟਾਈਮ ਨਾਲ ਘਰੇ ਆ ਕੇ ਵੜ ਜਾ ਕਰ, ਫਿਰੀ ਜਾਨਾ ਬਾਹਰੇ ਮੁੰਡਿਆਂ ਨਾਲ।
ਉਹ ਮਾਤਾ ਮੈਂ ਗੱਲ ਕੱਢ ਰਿਹਾ, ਬੋਲੀ ਤਾਂ ਤੂੰ ਜਾਨੀ ਇੰਨੀ ਉੱਚੀ ਉੱਚੀ, ਜੇ ਉਹਨੇ ਸੁਣ ਲਿਆ ਫੇਰ? ਕੋਈ ਨਾ, ਮੈਂ ਹੋ ਜੂਗਾ ਸੈੱਟ ਹੌਲੀ ਹੌਲੀ।
ਨਹਾ ਲਾ।
ਨਹਾ ਲੂੰਗਾ ਕੋਈ।
ਦੱਸ ਆ ਮੁੰਡੇ ਨੂੰ ਵੀ ਮੈਂ ਕੀ ਕਰਾਂ, ਪਤਾ ਨਹੀਂ ਕਿਹੋ ਜਿਹਾ ਨਸ਼ਾ ਕਰਦਾ ਹੈ, ਜਿਹਦਾ ਨਾ ਮੁਸਕਾ ਵੀ ਨਾ ਪਤਾ ਲੱਗੇ। ਕੀ ਕਰਾਂ, ਮੈਂ ਤਾਂ ਆਪ ਦੁਖੀ ਹੋਈ ਪਈ ਆ। ਬਸ ਮੈਂ ਤਾਂ ਕਹਿੰਦੀ ਆ ਬਗਾਨੀ ਧੀਏ ਚੰਗੀ ਹੋਵੇ, ਜਿਹੜਾ ਇਹਦਾ ਨਸ਼ਾ ਛਡਾ ਦੇਵੇ, ਜੇ ਸੁਧਰ ਜਵੇ ਇਹਦੇ ਕਹੇ ਤੇ।
ਨਹੀਂ ਤਿਆਰ ਅਜੇ ਤੱਕ?
ਉਹ ਯਾਰ ਮੈਂ ਨਹੀਂ ਜਾਣਾ, ਮਾਤਾ ਨੂੰ ਮੈਂ ਕਹਿ ਤਾ, ਤੁਸੀਂ ਦੋਨੇ ਚੱਲ ਜਾਓ।
ਅ- ਅਸੀਂ ਥੋੜੀ ਨਾ ਜਾਵਾਂਗੇ, ਤੁਸੀਂ ਵੀ ਤਾਂ ਨਾਲ ਚੱਲੋ।
ਉਹ ਮੈਂ ਠੀਕ ਨਹੀਂ ਹੈਗਾ ਯਾਰ, ਮੇਰਾ ਸਰੀਰ ਸੈੱਟ ਨਹੀਂ ਹੈਗਾ, ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ।
ਚਲੋ ਮੈਂ ਮੰਮੀ ਨੂੰ ਕਹਿ ਦਿੰਦੀ ਹਾਂ, ਉਹ ਡਾਕਟਰ ਨੂੰ ਬੁਲਾ ਲੈਣਗੇ।
ਉਹ ਨਹੀਂ ਨਹੀਂ, ਗੱਲ ਸੁਣ ਮੇਰੀ, ਮੈਂ ਚੱਲਿਆ, ਮੈਂ ਆਪੇ ਲੈ ਆਉਂਗਾ ਦਵਾਈ, ਤੂੰ ਮਾਤਾ ਨਾਲ ਚੱਲ ਜਾ, ਗੁਰਦੁਆਰੇ ਜਾਇਓ, ਠੀਕ ਹੈ?
ਅੱਛਾ ਮੈਨੂੰ ਇਹ ਦੱਸੋ, ਤੁਸੀਂ ਰਾਤ ਵੀ ਨਹੀਂ ਮੇਰੇ ਨਾਲ ਆ ਕੇ ਚੱਜ ਨਾਲ ਗੱਲ ਕੀਤੀ ਹੈਗੀ, ਬੁਲਾਇਆ ਤੱਕ ਨਹੀਂ ਮੈਨੂੰ, ਤੇ ਹੁਣ ਵੀ ਇੱਦਾਂ ਦਾ ਬਿਹੇਵੀਅਰ ਕਰ ਰਹੇ ਹੋ, ਕੀ ਗੱਲ, ਤੁਹਾਨੂੰ ਮੈਂ ਵਧੀਆ ਨਹੀਂ ਲੱਗਦੀ?
ਜਿਹੜੀਆਂ ਗੱਲਾਂ ਕਰ ਰਹੀ ਹੈ ਨਾ, ਨਾ ਤੇ ਕਰ ਤੇ ਨਾ ਹੀ ਇਹ ਮੈਨੂੰ ਚੰਗੀਆਂ ਲੱਗਦੀਆਂ ਆ, ਮੈਨੂੰ ਸਲਾਹਾਂ ਹੀ ਨਾ ਦਿਆ ਕਰੋ। ਚੱਲ ਸਾਈਡ ਤੇ ਹੋ, ਮੈਂ ਚੱਲਿਆ ਹੁਣ।
ਇੱਕ ਮਿੰਟ, ਇਹ ਮੇਰੇ ਸਵਾਲਾਂ ਦਾ ਜਵਾਬ ਨਹੀਂ ਹੈਗਾ। ਮੈਂ ਤੁਹਾਨੂੰ ਇਹ ਪੁੱਛਿਆ ਕਿ ਮੈਂ ਤੁਹਾਨੂੰ ਪਸੰਦ ਹੈ ਕਿ ਨਹੀਂ, ਮੈਨੂੰ ਸਿਰਫ ਉਹਦਾ ਜਵਾਬ ਚਾਹੀਦਾ।
ਓਏ ਮੇਰਾ ਸਵੇਰੇ ਸਵੇਰੇ ਨਾ ਦਿਮਾਗ ਨਾ ਖਰਾਬ ਕਰ, ਮੈਨੂੰ ਜਾ ਲੈਣ ਦੇ।
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ,
ਮੈਂ ਤਾਂ ਅੱਜ ਤੱਕ ਸੁਣਨ ਵਾਲੀ ਨਹੀਂ ਸੁਣੀ, ਤੂੰ ਕੌਣ ਹੁੰਦੀ ਹੈ ਮੈਨੂੰ ਕੁਛ ਕਹਿਣ ਵਾਲੀ?
ਮੇਰੀ ਗੱਲ ਤਾਂ ਸੁਣੋ।
ਮੈਂ ਅੱਜ ਤੱਕ ਆਪਣੇ ਮਾਂ ਪਿਓ ਦੀ ਨਹੀਂ ਸੁਣੀ, ਤੂੰ ਕੌਣ ਹੁੰਦੀ ਹੈ ਮੈਨੂੰ ਕੁਛ ਕਹਿਣ ਵਾਲੀ? ਉਹ ਮੈਂ ਤਾਂ ਅੱਜ ਤੱਕ ਆਪਣੇ ਮਾਂ ਪਿਓ ਦੀ ਨਹੀਂ ਸੁਣੀ, ਤੂੰ ਕੌਣ ਹੁੰਦੀ ਹੈ ਮੈਨੂੰ ਕੁਛ ਕਹਿਣ ਵਾਲੀ?
ਪੁੱਤ, ਸਵੇਰੇ ਸਵੇਰੇ ਹੁਣ ਤੂੰ ਕਿੱਥੇ ਚੱਲਿਆ?
ਉਹ ਮਾਤਾ, ਕਿਉਂ ਟੋਕਣਾ ਜ਼ਰੂਰੀ ਹੁੰਦਾ ਤੇਰਾ? ਤੈਨੂੰ ਪਤਾ ਤਾਂ ਹੈ ਮੈਂ ਕਿੱਥੇ ਚੱਲਿਆ। ਮੈਂ ਤਾਂ ਉਹਦੀ ਦਵਾਈ ਲੈਣ ਚੱਲਿਆ।
ਨਾ ਸਾਜਰੇ ਦਵਾਈ ਲੈਣ ਚੱਲਿਆ। ਪੁੱਤ, ਮਾੜੀ ਮੋਟੀ ਹੁਣ ਉਹ ਬਗਾਨੀ ਧੀ ਦੇ ਦਾ ਸ਼ਰਮ ਕਰ ਲਾ। ਮੇਰੇ ਨਾਲ ਤਾਂ ਤੂੰ ਜਿਹੜਾ ਕੁਝ ਕਰਦਾ ਤੀ ਕਰਦਾ ਤੀ, ਰਾਤ ਨੂੰ ਇੱਕ ਇੱਕ ਵਜੇ ਆ ਕੇ ਘਰੇ ਵੜਦਾ ਤੀ। ਹੁਣ ਤਾਂ ਟਾਈਮ ਨਾ ਆ ਜਾਏਗਾ, ਰਾਤ ਦੇਖ ਲੈ ਕਿਹੜਾ ਵੇਲਾ, ਮੈਨੂੰ ਵੀ ਨੀਂਦ ਆ ਗਈ ਤੀਗੀ ਜਦ ਤੂੰ ਆਇਆ।
ਉਹ ਮਾਤਾ, ਮੈਨੂੰ ਸਭ ਪਤਾ ਹੈ ਕੀ ਸਹੀ ਹੈ ਕੀ ਗਲਤ ਹੈ। ਨਾਲੇ ਮੈਂ ਨਹੀਂ ਕਿਹਾ ਤੁਹਾਨੂੰ, ਚੱਕ ਕੇ ਮੇਰਾ ਧੱਕੇ ਨਾਲ ਵਿਆਹ ਕਰਤਾ, ਹੁਣ ਸੰਭੋ ਆਪੇ ਉਹਨੂੰ। ਉਹ ਤਾਂ ਵਿਚਾਰੇ ਮੇਰਾ ਭਲਾ ਹੀ ਸੋਚਦੇ ਆ, ਪਤਾ ਮੇਰਾ ਕਿੰਨਾ ਕਰਦੇ ਆ, ਇਹਨਾਂ ਤੁਸੀਂ ਨਹੀਂ ਕਰਦੇ ਮੇਰਾ।
ਪੁੱਤ, ਕਿਉਂ ਨਹੀਂ ਤੂੰ ਸਮਝਦਾ ਹੈਗਾ? ਤੇਰੀ ਜ਼ਿੰਦਗੀ ਬਰਬਾਦ ਕਰਦੇ ਨੇ ਉਹ, ਭਲਾ ਨਹੀਂ ਸੋਚਦੇ ਹੈਗੇ। ਦੱਸ ਮੈਂ ਕੀ ਕਰਾਂ ਮੁੰਡੇ ਦਾ? ਚੱਲ ਦੇਖਦੀ ਆ, ਬਹੂ ਨੂੰ ਕਹਿ ਕੇ ਦੇਖਦੀ ਆ, ਜੇ ਉਹਦੇ ਸਮਝਾਏ ਤੇ ਹੀ ਸਮਝ ਜਵੇ। ਮੇਰਾ ਤਾਂ ਨਹੀਂ ਮੰਨਦਾ ਹੈਗਾ ਕਹਿਣਾ ਇਹ। ਪੁੱਤ।
ਬਸ ਮੰਮੀ ਜੀ, ਸਭ ਕੁਝ ਸੁਣ ਲਿਆ ਮੈਂ। ਇੰਨਾ ਵੱਡਾ ਧੋਖਾ ਮੇਰੇ ਨਾਲ ਹੀ ਕਿਉਂ ਕਰਿਆ ਤੁਸੀਂ ਨੇ?
ਮੈਂ ਤੇਰੇ ਨਾਲ ਕੋਈ ਧੋਖਾ ਨਹੀਂ ਕਰਿਆ ਹੈਗਾ।
ਕੀ ਕਹਿ ਰਹੇ ਹੋ? ਹਜੇ ਤੁਸੀਂ ਮੇਰੇ ਨਾਲ ਕੋਈ ਧੋਖਾ ਹੀ ਨਹੀਂ ਕੀਤਾ। ਮੰਮੀ ਜੀ, ਮੈਂ ਆਪਦੇ ਅੱਖੀ ਦੇਖਿਆ ਤੇ ਕੰਨੀ ਸੁਣਿਆ ਸਭ ਕੁਝ। ਇੰਨਾ ਭੈੜਾ ਉਹ ਨਸ਼ਾ ਕਰਦਾਗਾ, ਹਜੇ ਕਹਿ ਰਹੇ ਤੁਸੀਂ ਕੁਝ ਲੁਕੋਇਆ ਹੀ ਨਹੀਂ ਮੇਰੇ ਤੋਂ। ਜੇ ਤੁਹਾਨੂੰ ਸਾਰਾ ਕੁਝ ਪਤਾ ਸੀ ਤਾਂ ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ ਆ? ਆਪਣੇ ਮੁੰਡੇ ਬਾਰੇ ਤਾਂ ਤੁਸੀਂ ਨੇ ਸੋਚ ਲਿਆ। ਉਹਨੂੰ ਮੈਂ ਕੱਲ ਪੁੱਛਿਆ ਵੀ ਮੈਂ ਤੈਨੂੰ ਪਸੰਦ ਆ ਕਿ ਨਹੀਂ, ਉਹਨੇ ਇੱਕ ਵਾਰੀ ਵੀ ਮੈਨੂੰ ਜਵਾਬ ਨਹੀਂ ਦਿੱਤਾ ਹੈਗਾ, ਉਲਟਾ ਅੱਖਾਂ ਕੱਢ ਕੇ ਗਿਆ ਮੇਰੇ ਵੱਲ। ਕੀ ਗੱਲ, ਸਾਰੀ ਜ਼ਿੰਦਗੀ ਮੇਰੀ ਏਦਾਂ ਹੀ ਲੰਘੂਗੀ? ਤੁਹਾਡੇ ਸਾਰੇ ਕੱਟਾਂ ਮੈਂ ਆਪਣੀ ਜ਼ਿੰਦਗੀ? ਮੈਨੂੰ ਤਾਂ ਦੱਸ ਦੋ ਮੈਂ ਕਿੱਥੇ ਗਲਤ ਆਂਗੀ?
ਪੁੱਤ, ਤੇਰਾ ਕੋਈ ਕਸੂਰ ਨਹੀਂ ਹੈਗਾ, ਕਸੂਰ ਤਾਂ ਮੇਰਾ ਹੀ ਹੈ ਜਿਹੜਾ ਮੈਂ ਚਾਹੁੰਦੀ ਤੀ ਵੀ ਮੇਰਾ ਪੁੱਤ ਠੀਕ ਹੋ ਜਾਵੇ। ਮੈਨੂੰ ਤਾਂ ਐ ਤੀ ਵਿਆਹ ਕਰਾ ਕੇ ਬਗਾਨੀ ਧੀ ਆਊਗੀ, ਕੀ ਪਤਾ ਉਹਦੇ ਆਏ ਤੇ ਸੁਧਰੇ ਜਾਵੇ। ਪੁੱਤ, ਮੈਨੂੰ ਤਾਂ ਐ ਲੱਗਦਾ ਤੀ ਵੀ ਵਿਆਹ ਕਰਾ ਕੇ ਪਤਾ ਨਹੀਂ ਇਹ ਸੁਧਰ ਜਾਊਗਾ, ਪਰ ਮੈਨੂੰ ਨਹੀਂ ਤੀ ਪਤਾ ਵੀ ਇਹਦੇ ਬਾਅਦ ਚ ਵੀ ਆਹੀ ਲੱਛਣ ਰਹਿਣਗੇ।
ਅੱਛਾ, ਕੀ ਗੱਲ, ਤੁਸੀਂ ਨੇ ਸਾਨੂੰ ਕੁੜੀਆਂ ਨੂੰ ਨਸ਼ਾ ਛਡਾਊ ਕੇਂਦਰ ਸਮਝ ਰੱਖਿਆਗਾ? ਜਦ ਇੰਨੇ ਸਾਲਾਂ ਤੋਂ ਤੁਹਾਡਾ ਮੁੰਡਾ ਤੁਹਾਡੇ ਤੋਂ ਨਹੀਂ ਸੁਧਰਿਆ, ਮੈਂ ਕੱਲ ਦੀ ਆਈ ਉਹਨੂੰ ਕਿੱਥੋਂ ਸੁਧਾਰ ਦੂੰਗੀ? ਆ ਜੋੜੇ ਤੁਹਾਡੇ ਮੂਹਰੇ ਹੱਥ, ਨਾ ਹੀ ਵਿਆਹੁੰਦੇ ਤੁਸੀਂ ਆਪਣੇ ਮੁੰਡੇ ਨੂੰ, ਮੇਰੀ ਵੀ ਨਾਲ ਜ਼ਿੰਦਗੀ ਬਰਬਾਦ ਕਰ। ਤੁਹਾਨੂੰ ਪਤਾ ਮੇਰੇ ਪਿਓ ਨੇ ਮੇਰੇ ਵਿਆਹ ਕਿੰਨੀਆਂ ਮੁਸ਼ਕਲਾਂ ਨਾਲ ਕਰੇ, ਪਤਾ ਨਹੀਂ ਕਿਹਦੇ ਕਿਹਦੇ ਤੋਂ ਪੈਸਾ ਫੜਿਆ, ਕਿੰਨਾ ਕਰਜ਼ ਚਾੜੀ ਬੈਠਾਂਗੇ। ਆਹ ਦਿਨ ਦੇਖਣ ਲਈ ਕਿ ਮੈਂ ਆਪਦੀ ਧੀ ਨੂੰ ਇੱਕ ਨਸ਼ੇੜੀ ਨਾਲ ਵਿਆਹ ਰਿਹਾ।
ਪੁੱਤ ਰੋ ਨਾ, ਮੈਂ ਤਾਂ ਹੈਗੀ ਆ ਨਾ। ਮੇਰੀ ਗੱਲ ਸੁਣ ਪੁੱਤ, ਕਿਹੜੀ ਮਾਂ ਦੇਖ ਲੂਗੀ ਆਪਣੇ ਪੁੱਤ ਨੂੰ ਨਸ਼ਾ ਕਰਦੇ? ਮੈਨੂੰ ਤਾਂ ਇਹ ਤੀ ਵੀ ਕੋਈ ਮੇਰੀ ਸੁਣ ਲਵੇ, ਚੱਲ ਮੇਰੀ ਬਗਾਨੀ ਧੀ ਆ ਕੇ ਕੀ ਪਤਾ ਇਹਦੇ ਵਿੱਚ ਮਾੜਾ ਮੋਟਾ ਸੁਧਾਰ ਆ ਜਾਵੇ। ਪਰ ਪੁੱਤ ਮੈਂ ਵੀ ਕੀ ਕਰਾਂ, ਆਪਣੀ ਅੱਖਾਂ ਦੇ ਸਾਹਮਣੇ ਉਹਨੂੰ ਨਸ਼ਾ ਕਰਦਾ ਦੇਖਦੀ ਤੀ ਨਾ, ਮੈਨੂੰ ਪੁੱਛ ਵੀ ਮਾਂ ਇੱਕ ਕਿਵੇਂ ਕੱਟਦੀ ਆ।
ਪਰ ਮੰਮੀ ਜੀ, ਹੁਣ ਮੈਂ ਦੱਸ ਦੋ ਮੈਂ ਕਿੱਧਰ ਜਾਵਾਂ?
ਪੁੱਤ ਤੇਰੇ ਮੂਹਰੇ ਮੈਂ ਹੱਥ ਜੋੜਦੀ ਆ ਪੁੱਤ, ਮੈਂ ਤੇਰੇ ਪੈਰੀ ਹੱਥ ਵੀ ਲਾ ਦਿੰਨੀ ਆ, ਬਸ ਤੂੰ ਐ ਨਾ ਕਰੀ, ਮੇਰੇ ਪੁੱਤ ਨੂੰ ਨਾ ਤੂੰ ਹੀ ਬਚਾ ਸਕਦੀ ਆ। ਮੈਂ ਬਹੁਤ ਦੁਖੀ ਆ ਪੁੱਤ।
ਕੋਈ ਲੋੜ ਨਹੀਂ ਮੰਮੀ ਮੇਰੇ ਅੱਗੇ ਹੱਥ ਜੋੜਨ ਦੀ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਪਰ ਤੁਸੀਂ ਨੇ ਨਾ ਮੇਰੇ ਨਾਲ ਬਹੁਤ ਗਲਤ ਕੀਤਾ, ਬਹੁਤ ਜ਼ਿਆਦਾ। ਤੁਹਾਨੂੰ ਕੀ ਪਤਾ ਮੈਂ ਪਹਿਲਾਂ ਹੀ ਕਿੰਨੀ ਜ਼ਿਆਦਾ ਦੁਖੀ ਸੀ, ਇੱਥੇ ਆ ਕੇ ਆਹ ਦਿਨ ਦੇਖਣੇ ਪੈ ਰਹੇ ਨੇ।
ਪੁੱਤ ਕੀ ਕਰਾਂ, ਮੈਂ ਵੀ ਮਜਬੂਰ ਸੀਗੀ, ਮੇਰੇ ਵੱਲ ਵੀ ਦੇਖ ਕਿੰਨੇ ਔਖੇ ਮੈਂ ਦਿਨ ਕੱਟਦੀ ਸੀਗੀ, ਪਰ ਕੀ ਕਰਾਂ ਪੁੱਤ ਵੱਲ ਵੀ ਦੇਖਦੀ ਤੀ, ਪਰ ਮੈਨੂੰ ਵੀ ਅਹਿਸਾਸ ਹੋਇਆ ਵੀ ਮੈਂ ਕਰਿਆ ਤਾਂ ਗਲਤ ਆ ਤੇਰੇ ਨਾਲ।
ਮੰਮੀ, ਬੰਦਾ ਮਾੜਾ ਮੋਟਾ ਨਸ਼ਾ ਕਰਦੇ ਤਾਂ ਤੀਵੀਂ ਚੱਲ ਲੈਂਦੀ ਆ, ਪਰ ਚਿੱਟਾ ਤੁਹਾਨੂੰ ਪਤਾ ਨਾ, ਇਹ ਤਾਂ ਬੰਦੇ ਨੂੰ ਅੰਦਰੋਂ ਅੰਦਰ ਹੀ ਖਤਮ ਕਰ ਦਿੰਦਾ। ਮੈਂ ਕੀ ਜਵਾਬ ਦਊਂਗੀ ਮੇਰੇ ਬਾਪੂ ਨੂੰ? ਇਹ ਤਾਂ ਮੈਨੂੰ ਬੁਲਾਉਂਦੇ ਤੱਕ ਨਹੀਂ, ਮੇਰੇ ਦੁੱਖ ਸੁੱਖ 'ਚ ਕਿੱਥੇ ਖੜ ਜਾਣਗੇ ਮੇਰੇ ਨਾਲ।
ਪੁੱਤ ਪੁੱਤ ਰੋ ਨਾ ਤੂੰ।
ਦੇਖ ਕੇ ਓਏ, ਸਮਾਨ ਬਹੁਤ ਤੇਜ਼ ਹੈ ਐਤਕੀ। ਖਿੱਚ ਖਿੱਚ, ਹਜੇ ਕੀ ਹੋਏ?
ਉਹ ਸਾਲਿਓ, ਉਹ ਮੇਰੇ ਵਾਸਤੇ ਵੀ ਰੱਖ ਦਿਓ ਕਿਤੇ, ਸਾਰਾ ਨਾ ਡੱਫ ਜਿਓ।
ਆ ਜਾ ਇੱਧਰ ਆ ਜਾ।
ਉਹ ਨਾ
ਉਹ ਸਾਲਿਆ ਚਿੱਟੇ ਵਰਗੀ ਤੇਰੀ ਜਨਾਨੀ ਐ, ਤੂੰ ਘਰੇ ਜਾ, ਉਰੇ ਦੱਸ ਕੀ ਮੰਗਦਾ ਸਾਡੇ ਕੋਲੇ। ਫਿਰ ਕਹਿੰਦਾ ਯਾਰਾਂ ਨੇ ਵਿਗਾੜਤਾ ਇਹ।
ਦੇਖ ਮੇਰੇ ਸਾਲੇ, ਗੱਲਾਂ ਤਾਂ ਐ ਵੱਡੇ ਵੱਡੇ ਵਿਦਵਾਨਾਂ ਵਾਲੇ ਕਰਦੇ ਆ ਨਾ। ਮੈਨੂੰ ਇਹ ਦੱਸੋ, ਸਾਰ ਲਓਗੇ ਮੇਰੇ ਬਿਨਾਂ?
ਉਹ ਤੇਰੇ ਬਿਨਾਂ ਕਿੱਥੇ ਸਰਜੂ ਯਾਰ, ਸਮਾਨ ਦਾ ਹੀਲਾ ਤਾਂ ਤੂੰ ਹੀ ਕਰਦਾ ਹੈ, ਸਾਡੇ ਕੋਲੇ ਕੀ ਹੈ?
ਨਾ ਦੇਖ ਲਓ ਜੇ ਸਰਦਾ ਤਾਂ ਆ ਪੁੱਛ ਲੈ ਇਹਨੂੰ।
ਨਾ ਆ ਜਾ ਦੇ ਓਏ,
ਆ ਜਾ ਬਾਈ ਆ ਜਾ, ਤੇਰੇ ਬਿਨਾਂ ਕਿੱਥੇ ਸਰਦਾ ਹੈ, ਆ ਜਾ।
ਲਵਾ ਯਾਰ,
ਸਮਾਨ ਬੜਾ ਤੇਜ਼ ਮਿਲਿਆ ਐਤਕੀ।
ਚੱਲ ਲਵਾ ਫਿਰ ਭੋਰਾ ਮੈਨੂੰ ਵੀ।
ਲੈ
ਉਹਦਾ ਸਵਾਦ ਹੀ ਆ ਗਿਆ ਓਏ।
ਇਹ ਲਿਆਇਆ ਕਿੱਥੋਂ ਸਮਾਨ ਤੂੰ?
ਆਹੀ ਲਿਆ ਬਾਈ, ਕਿੱਥੋਂ ਲਿਆ? ਬਹੁਤ ਵਧੀਆ ਸਮਾਨ ਹੈ, ਪਹਿਲੇ ਨਾਲੋਂ ਵੀ ਚੜਦਾ ਇਹ ਤਾਂ।
ਮੇਰੇ ਸਾਲੇ ਅੰਦਰ ਤੱਕ ਚੀਰਦਾ ਜਾਂਦਾ ਹੈ। ਉੱਪਰੇ ਉਹ ਬੈਠਣ ਦੇ।
ਸਮਾਨ ਸਿਰਾ ਮਿਲ ਗਿਆ ਜੀ।
ਓਏ ਮੇਰੇ ਸਾਲਿਓ, ਤੁਸੀਂ ਤਾਂ ਮੈਨੂੰ ਕਹੀ ਜਾਂਦੇ ਹੋ ਵੀ ਚਿੱਟੇ ਵਰਗੀ ਜਨਾਨੀ ਹੈ। ਓਏ ਆਪਾਂ ਨੂੰ ਜਨਾਨੀਆਂ ਜਨੂਨੀਆਂ ਨਾਲ ਕੋਈ ਉਹ ਨਹੀਂ, ਜਨਾਨੀ ਨਾਲੋਂ ਵੱਧ ਦਾ ਸਵਾਦ ਆਪਾਂ ਨੂੰ ਆਹ ਦਿੰਦਾ। ਨਾਲੇ ਜੇ ਮੈਂ ਵਗ ਗਿਆ, ਤੁਹਾਡਾ ਹਾਲ ਕੌਣ ਪੁੱਛੂ?
ਗੱਲ ਸਹੀ ਹੈ ਤੇਰੀ।
ਆਹ ਜਿੰਨਾ ਚਿਰ ਮੇਰਾ ਸਾਲਾ ਅੰਦਰ ਨਹੀਂ ਜਾਂਦਾ ਨਾ, ਸਰੀਰ 'ਚ ਜਾਨ ਜੀ ਨਹੀਂ ਪੈਂਦੀ।
ਅੱਖ ਹੀ ਨਹੀਂ ਖੁੱਲਦੀ ਉਦੋਂ ਤੱਕ ਤਾਂ,
ਇਹ ਤਾਂ ਗੱਲ ਬਾਈ ਤਾਂ ਸਿਰਾ ਆਖਦੀ, ਜਦ ਤੱਕ ਸਮਾਨ ਨਾ ਲੱਗੇ ਉਦ ਤੱਕ ਅੱਖੇ ਨਹੀਂ ਖੁੱਲਦੀ ਆਪਣੀ ਤਾਂ।
ਅੱਖ ਹੀ ਨਹੀਂ ਖੁੱਲਦੀ।
ਹੋਰ ਯਾਰ,
ਇਹ ਤਾਂ ਗੱਲ ਹੈਗੀ। ਚੱਲ ਆ ਓਏ।
ਆ ਜਾਏਗਾ ਇੱਕ ਹੋਰ ਸੂਟਾ।
ਲੈ
ਹਾਂ, ਆਊਗਾ ਬਾਈ ਇੱਕ ਇੱਕ
ਲਓ ਯਾਰ।
ਉਹ ਮੈਂ ਅੱਜ ਸਵੇਰੇ ਲਾ ਲਿਆ ਪਹਿਲਾਂ ਯਾਰ, ਮੈਂ ਪਹਿਲਾਂ ਹੀ ਸੁੰਨ ਹੋਇਆ ਫਿਰਦਾ।
ਅੱਛਾ, ਮੇਰੇ ਸਾਲੇ ਕੱਲੀ ਲਾਇਆ।
ਉਹ ਬੰਦਾ ਕੋਈ ਹੋਰ ਲਾਉਂਦਾ ਸੀ ਯਾਰ, ਉਹਨੂੰ ਦਬਾ ਕੇ ਲਿਆਇਆ ਸੀ ਸਮਾਨ। ਮੈਂ ਕਿਹਾ ਚੱਲ ਮੈਨੂੰ ਲਵਾ ਦੇ ਵਿੱਚੋਂ, ਉਹ ਵਿੱਚੋਂ ਲਾ ਲਿਆ ਮੈਂ।
ਅੱਛਾ, ਮੈਂ ਕਿਤੇ ਯਾਰਾਂ ਨਾਲ ਹੀ ਧੋਖਾ ਕਰ ਗਿਆ।
ਹੋਰ ਨਾ ਨਾ ਨਾ, ਇਕੱਲੇ ਨੂੰ ਕਾਹਨੂੰ। ਉਹ ਬੰਦਾ ਖੇੜੇ ਪੈ ਗਿਆ ਜਦ, ਕਹਿੰਦਾ ਦਬਾ ਕੇ ਲਿਆ। ਮੈਂ ਕਿਹਾ ਦਬਾ ਤਾਂ ਲਿਆਵਾਂਗੇ ਬਾਈ, ਵਿੱਚੋਂ ਲੱਗੂਗਾ ਸਮਾਨ।
ਆਏ ਆਏ ਆਏ, ਸਵਾਦ ਹੀ ਆ ਗਿਆ।
ਜਾਂ ਸਿਰਾ ਹੋ ਗਈ ਗੱਲ।
ਲੈ ਬਾਈ ਓਏ,
ਲੈ ਬਾਈ ਲਾਓ ਫਿਰ ਲੈਟਰ।
ਉਹ ਸੂਟਾ ਲੱਗੂ ਇੱਕ।
ਪੁੱਤ, ਹੋ ਗਈ ਤਿਆਰ?
ਹਾਂਜੀ ਮੰਮੀ।
ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਪੁੱਤ।
ਕੀ ਹੋਇਆ?
ਪੁੱਤ, ਆ ਲੈ ਅਲਮਾਰੀ ਦੀਆਂ ਚਾਬੀਆਂ ਨੇ, ਹੁਣ ਇਹਨਾਂ ਨੂੰ ਤੈਂ ਸਾਂਭਣਾ ਤੇ ਨਾਲੇ ਮੇਰੇ ਪੁੱਤ ਨੂੰ।
ਅੱਛਾ ਮੰਮੀ, ਇਹ ਕਿਵੇਂ ਦੀ ਗੱਲ ਕਰ ਰਹੇ ਹੋ ਤੁਸੀਂ? ਇਹਨੂੰ ਤੁਸੀਂ ਆਪਣੇ ਕੋਲ ਹੀ ਰੱਖੋ।
ਨਹੀਂ ਪੁੱਤ, ਇਹਦੇ ਤੇ ਹੁਣ ਤੇਰਾ ਹੱਕ ਹੈ। ਨਾਲੇ ਇੱਕ ਗੱਲ ਹੋਰ ਹੈ, ਮੈਨੂੰ ਹੁਣ ਤੇਰੇ ਤੇ ਪੂਰੀ ਆਸ ਆ ਵੀ ਮੇਰੇ ਪੁੱਤ ਨੂੰ ਵੀ ਤੂੰ ਹੀ ਸੁਧਾਰ ਸਕਦੀ ਆ। ਉਹਦਾ
ਉਹ ਤਾਂ ਮੇਰੀ ਗੱਲ ਸੁਣੋ, ਉਹ ਤਾਂ ਠੀਕ ਆ, ਪਰ ਜਿਹੜੀ ਆ ਕਬੀਲਦਾਰੀ ਹੈ ਮੰਮੀ, ਹੁਣ ਤੱਕ ਤੁਸੀਂ ਨਹੀਂ ਸਾਂਭੀ ਆ ਤੇ ਅੱਗੇ ਵੀ ਤੁਸੀਂ ਹੀ ਸਾਂਭੋਗੇ। ਫੜੋ।
ਨਹੀਂ ਪੁੱਤ, ਆਏਂ ਨਾ ਮੈਨੂੰ ਕਹਿ, ਮੇਰਾ ਦਿਲ ਨਾ ਤੋੜ ਹੁਣ ਆਹ ਗੱਲ ਕਹਿ ਕੇ। ਹੁਣ ਤਾਂ ਸਾਰਾ ਘਰ ਤੇਰੇ ਹੱਥ ਆ, ਇਹਨੂੰ ਸੰਭਾਲਣਾ, ਠੀਕ ਹੈ ਨਾ?
ਚਲੋ ਠੀਕ ਹੈ।
ਹਾਂ।
ਕਿਵੇਂ ਆ ਤੂੰ?
ਮੈਂ ਠੀਕ ਆ, ਰੋਟੀ ਲੈ ਕੇ ਆਉਣੀ ਆ ਮੈਂ ਪਾ ਕੇ।
ਉਹ ਬੈਠ ਜਾ ਦੋ ਮਿੰਟ।
ਉਹ ਸੱਚ, ਮੈਂ ਨਾ ਤੇਰੇ ਲਈ ਇੱਕ ਚੀਜ਼ ਲੈ ਕੇ ਆਇਆ ਸੀ।
ਮੇਰੇ ਲਈ ਕੀ ਲੈ ਕੇ ਆਏ ਹੋ?
ਹਾਂ, ਉਹ ਖੜ ਜਾ ਇੱਕ ਮਿੰਟ। ਆ ਦੇਖ। ਉਹ
ਕੀ?
ਉਹ ਇਹ ਤਾਂ ਉਹ ਬੀਪੀ ਦੀ ਗੋਲੀ ਹੈ, ਤੇਰੇ ਕੰਮ ਦੀ ਨਹੀਂ ਹੈਗੀ ਇਹ।
ਇੱਕ ਪਰ ਇਹ ਤਾਂ ਕੈਪਸੂਲ ਆ।
ਉਹ ਬੀਪੀ ਦਾ ਹੈ। ਖੜ ਜਾ ਇੱਕ ਮਿੰਟ, ਦੂਸਰੀ ਜੇਬ ਚੋਂ ਮੇਰੇ ਸਾਲੇ ਕਿੱਥੇ ਹੈ?
ਅੱਛਾ,
ਆ ਲੈ।
ਆ ਕੀ?
ਉਹ ਉਹ ਨਹੀਂ ਯਾਰ, ਇਹ ਤਾਂ ਉਹ ਮੇਰੇ ਸਾਲੇ ਨਾਲ ਤੈਨੂੰ ਪਤਾ ਹੈ, ਮਲੰਗ ਯਾਰ ਨੇ, ਉਹ ਸਾਰਾ ਕੁਝ ਮੇਰੀ ਜੇਬ 'ਚ ਪਾ ਦਿੰਦੇ ਆ। ਖੜ ਜਾ ਇੱਕ ਮਿੰਟ, ਮੈਂ ਦੇਖਦਾ।
ਤੁਹਾਡੀ ਜੇਬ 'ਚ ਹੀ ਕਿਉਂ?
ਉਹ ਜਾਣ ਕੇ ਵੀ ਭਰਜਾਈ ਸਾਡੀ ਸ਼ੱਕ ਕਰੂ, ਉਹ ਆਪਾਂ ਨੂੰ ਲੜਾਉਣਾ ਚਾਹੁੰਦੇ ਆ ਯਾਰ। ਛੱਡ ਗੱਲ ਨੂੰ। ਓਹੋ, ਹੁਣ ਤਾਂ ਯਾਦ ਆ ਗਿਆ ਯਾਰ, ਡਿੱਗ ਗਿਆ।
ਡਿੱਗ ਗਿਆ?
ਉਹ ਮੈਂ ਡਿੱਗ ਗਿਆ ਸੀ, ਉਹ ਨਾ ਜਿਹੜਾ ਤੇਰੇ ਵਾਸਤੇ ਗਿਫਟ ਲਿਆ ਸੀ, ਹੱਥ 'ਚ ਸੀ ਉਹ, ਉਹ ਵੀ ਮੇਰਾ ਸਾਲਾ ਡਿੱਗ ਗਿਆ ਯਾਰ।
ਅੱਛਾ, ਆਹ ਸਭ ਚੀਜ਼ਾਂ ਤਾਂ ਡਿੱਗੀਆਂ ਨਹੀਂ ਹੈਗੀਆਂ।
ਚੱਲ ਕੋਈ ਨਾ। ਉਹ ਇਹ ਫਿਰ ਜੇਬ 'ਚ ਸੀ ਨਾ, ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ ਉਹਨਾਂ ਪਾਤੀਆਂ। ਜੇ ਮੈਨੂੰ ਪਤਾ ਹੁੰਦਾ ਮੈਂ ਤਾਂ ਸਿੱਟ ਕੇ ਆਉਂਦਾ ਬਾਹਰ। ਚੱਲ ਕੋਈ ਨਾ, ਮੈਂ ਕੱਲ੍ਹ ਨੂੰ ਲਿਆ ਦੂੰ ਤੈਨੂੰ, ਠੀਕ ਹੈ? ਜਾਂ ਪਾਣੀ ਲੈ ਕੇ ਆ ਮੇਰੇ ਵਾਸਤੇ।
ਮੇਰੀ ਗੱਲ ਸੁਣੋ, ਮੈਨੂੰ ਨਾ ਕੁਛ ਵੀ ਨਹੀਂ ਚਾਹੀਦਾ, ਨਾ ਮੈਨੂੰ ਕੋਈ ਗਿਫਟ ਚਾਹੀਦਾ ਤੇ ਨਾ ਹੀ ਕੋਈ ਚੀਜ਼ ਚਾਹੀਦੀ ਆ। ਮੈਨੂੰ ਸਿਰਫ ਤੁਹਾਡਾ ਸਾਥ ਚਾਹੀਦਾ। ਮੇਰੀ ਗੱਲ ਸੁਣੋ, ਮੈਨੂੰ ਨਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਜਦੋਂ ਤੁਸੀਂ ਇਹ ਨਸ਼ਾ ਪੱਤਾ ਕਰਦੇ ਹੋ। ਤੁਹਾਨੂੰ ਪਤਾ ਮੇਰੇ ਬਾਪੂ ਦੀ ਪਿੰਡ 'ਚ ਕਿੰਨੀ ਇੱਜ਼ਤ ਆ। ਜੇ ਉਹਨੂੰ ਪਤਾ ਲੱਗੂ ਕਿ ਉਹਦਾ ਜਵਾਈ ਇਹ ਸਭ ਕਰਦਾ, ਉਹਦੇ ਦਿਲ 'ਤੇ ਕੀ ਬੀਤੂਗੀ। ਆਪਣੇ ਯਾਰਾਂ ਦੋਸਤਾਂ ਲਈ ਤਾਂ ਤੁਸੀਂ ਟਾਈਮ ਕੱਢ ਲੈਂਦੇ ਹੋ, ਪਰ ਕਦੇ ਮੇਰੇ ਬਾਰੇ ਸੋਚਿਆ? ਮੇਰੇ ਲਈ ਕੱਢਿਆ ਟਾਈਮ?
ਉਹ ਯਾਰ
ਤੁਹਾਨੂੰ ਪਤਾ ਟਾਈਮ ਦੇਖੋ ਕਿੰਨਾ ਹੋ ਗਿਆ, ਪਰ ਫਿਰ ਵੀ ਨਾ ਮੈਂ ਤੁਹਾਡੀ ਵੇਟ 'ਤੇ ਬੈਠੀ ਰਹੀ ਕਿ ਨਹੀਂ ਤੁਸੀਂ ਆਉਂਗੇ, ਮੈਂ ਉਹਦੀ ਰੋਟੀ ਟੁੱਕ ਖਾਊਂਗੀ। ਸਾਰਾ ਦਿਨ ਆਈ ਮੈਂ ਤੁਹਾਡੀ ਵੇਟ ਕਰਦੀ ਰਹਿੰਦੀ ਹਾਂ, ਪਰ ਤੁਸੀਂ ਜਦ ਆਉਂਦੇ ਹੋ ਆ ਕੇ ਬਸ ਪੈ ਜਾਂਦੇ ਹੋ।
ਉਹ ਯਾਰ ਉਹ ਚੱਲ ਯਾਰ ਸੌਰੀ, ਕੋਈ ਨਾ, ਆਪਾਂ ਹੁਣ ਰੋਟੀ ਖਾ ਲੈਂਦੇ ਹਾਂ।
ਗੱਲ ਸੌਰੀ ਦੀ ਨਹੀਂ ਹੈਗੀ ਤੇ ਨਾ ਹੀ ਮੈਂ ਤੁਹਾਨੂੰ ਜ਼ਲੀਲ ਕਰਨਾ ਚਾਹੁੰਦੀ ਹਾਂ। ਦੇਖੋ, ਤੁਸੀਂ ਯਾਰਾਂ ਦੋਸਤਾਂ ਲਈ ਵੀ ਤਾਂ ਟਾਈਮ ਕੱਢਦੇ ਹੋ, ਮੇਰੇ ਲਈ ਵੀ ਕਦੇ ਟਾਈਮ ਕੱਢੋ।
ਉਹ ਯਾਰ ਦੇਖ, ਚੌਵੀ ਘੰਟੇ ਹੁੰਦੇ ਆ ਨਾ, ਮੈਂ ਦਸ ਬਾਰਾਂ ਘੰਟੇ ਬਾਹਰ ਰਹਿਣਾ, ਦਸ ਬਾਰਾਂ ਘੰਟੇ ਤੇਰੇ ਕੋਲ। ਯਾਰ ਉਹ ਵੀ ਤਾਂ ਮੇਰੇ ਯਾਰ ਨੇ ਆਖਰ ਨੂੰ।
ਮੈਂ ਮੰਨਦੀ ਹਾਂ, ਬਸ ਤੁਸੀਂ ਪਲੀਜ਼ ਇੱਕ ਵਾਰੀ ਮੇਰੇ ਕਰਕੇ ਨਸ਼ਾ ਛੱਡ ਦਿਓ। ਮੈਨੂੰ ਨਹੀਂ ਪਤਾ ਕਿਵੇਂ ਛੱਡੋਗੇ ਕਿਵੇਂ ਨਾ। ਆਹ ਦੇਖੋ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਆਹ ਸਭ ਚੀਜ਼ਾਂ ਤੋਂ ਪਰੇ ਹੀ ਰਹੋ ਤੁਸੀਂ।
ਉਹ ਯਾਰ ਪਹਿਲੀ ਗੱਲ ਤਾਂ ਮੈਂ ਨਸ਼ਾ ਕਰਦਾ ਹੀ ਨਹੀਂ ਯਾਰ, ਤੈਨੂੰ ਕਿਹਨੇ ਕਿਹਾ ਇਹ ਗੱਲ?
ਮੈਨੂੰ ਇਹ ਗੱਲਾਂ ਦਾ ਨਹੀਂ ਪਤਾ, ਪਰ ਮੇਰੇ ਸਿਰ ਦੀ ਸਹੁੰ ਖਾਓ ਕਿ ਜਿਹੜੀ ਅੱਜ ਹਾਲਤ ਹੋਈ ਹੈ ਤੁਹਾਡੀ, ਕੱਲ੍ਹ ਤੋਂ ਇੱਦਾਂ ਦੀ ਹਾਲਤ ਨਹੀਂ ਹੋਊਗੀ।
ਉਹ ਯਾਰ ਚੱਲ ਠੀਕ ਹੈ ਬਾਬਾ, ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਅੱਗੇ ਤੋਂ ਮੈਂ ਠੀਕ ਰਹੂੰਗਾ। ਤੇ ਤੈਨੂੰ ਮੈਂ ਦੱਸਿਆ ਨਹੀਂ ਯਾਰ, ਆਹ ਬੀ ਪੀ ਦੀ ਗੋਲੀ ਮੇਰੇ ਕੋਲ ਆ, ਥੋੜ੍ਹਾ ਜਿਹਾ ਨਾ ਮੈਂ ਠੀਕ ਨਹੀਂ ਸੀ ਤਾਂ ਇੱਦਾਂ ਲੱਗ ਰਿਹਾ ਤੈਨੂੰ। ਚੱਲ ਠੀਕ ਹੈ, ਮੈਂ ਪ੍ਰੋਮਿਸ ਕਰਦਾ ਅੱਗੇ ਤੋਂ ਮੈਂ ਠੀਕ ਰਹੂੰਗਾ।
ਮੇਰੇ ਸਿਰ ਤੇ ਸਹੁੰ ਖਾਓ ਪਹਿਲਾਂ ਤਾਂ।
ਉਹ ਯਾਰ
ਸਹੁੰ ਖਾਓ ਕਿ ਕੱਲ੍ਹ ਤੋਂ ਤੁਸੀਂ ਕੁਝ ਵੀ ਨਹੀਂ ਨਸ਼ਾ ਪੱਤਾ ਕਰੋਗੇ।
ਚੱਲ ਠੀਕ ਹੈ, ਕੱਲ੍ਹ ਤੋਂ ਨਾ ਤੈਨੂੰ ਮੈਂ ਐਨ ਸਹੀ ਮਿਲੂੰਗਾ।
ਪੱਕਾ?
ਹਾਂ ਪੱਕਾ, ਜਾ ਹੁਣ ਰੋਟੀ ਲੈ ਆ।
ਠੀਕ ਹੈ, ਮੈਂ ਲੈ ਕੇ ਆਉਂਦੀ ਹਾਂ ਰੋਟੀ।